ਖ਼ਤ ਜੋ ਉਹਨੇ ਲਿਖਣੇ ਸੀ ਮੈਨੂੰ, ਉਹਨਾਂ 'ਚੋਂ ਇੱਕ ਇਹ ਵੀ ਹੋਣਾ ਸੀ ਕਿ ਤੇਰੇ ਵਾਂਗੂ ਕੌਣ ਕਰਦਾ ਯਾਰ ਕਿਸੇ ਕੁੜੀ ਨੂੰ ਓਨਾ ਕੁ ਦੇਖਣਾ ਜਿੰਨਾ ਕੁ ਉਹਨੂੰ ਸਹੀ ਲੱਗੇ। ਖਾਲੀ ਪਈ ਬੈਂਚ 'ਤੇ ਵੀ ਨਾਲ ਆ ਕੇ ਨਾ ਬੈਠਣਾ, ਬਸ ਦੂਰੋਂ ਖੜ੍ਹੇ ਖੜ੍ਹੇ ਹੀ ਰੱਬ ਨੂੰ ਕਹਿੰਦੇ ਰਹਿਣਾ ਕਿ ਰੱਬਾ, ਇਹਨੂੰ ਕਹਿ ਇੱਥੇ ਹੀ ਬੈਠੀ ਰਵੇ। ਮੇਲੇ 'ਚ ਨੰਬਰਾਂ ਦੇ ਇਸ਼ਾਰੇ ਬਹੁਤ ਮਿਲੇ, ਤੂੰ ਪਹਿਲਾ ਸੀ ਜਿਹਨੇ ਮੇਰੀ ਸਕੂਟੀ 'ਤੇ ਪਾਤਰ ਸਰ ਦਾ ਸ਼ੇਅਰ ਲਿਖ ਕੇ ਰੱਖਿਆ ਸੀ ਕਿ ਚੁੱਪ ਹੋ ਗਏ ਇੱਕ ਛਣਕਦੀ ਝਾਂਜਰ ਦੇ ਬੋਰ ਜਦ, ਕਿ ਚੁੱਪ ਹੋ ਗਏ ਇੱਕ ਛਣਕਦੀ ਝਾਂਜਰ ਦੇ ਬੋਰ ਜਦ, ਮੇਲੇ 'ਚ ਸ਼ੋਰ ਮੱਚ ਗਿਆ, ਮੇਲਾ ਕਿੱਧਰ ਗਿਆ। ਤੇਰਾ ਕੋਈ ਪਤਾ ਨਹੀਂ ਲੱਗਦਾ ਸੀ ਖੜ੍ਹਾ ਖੜ੍ਹਾ ਤੂੰ ਕਦੋਂ ਰੋਣ ਲੱਗ ਜਾਵੇਂ, ਪਰ ਜਦੋਂ ਮੈਂ ਕਿਹਾ ਕਿ ਮੈਨੂੰ ਤੇਰੇ ਨਾਲ ਕੁਝ ਨਹੀਂ ਰਿਹਾ ਹੁਣ, ਤਾਂ ਤੂੰ ਰੋਇਆ ਹੀ ਨਹੀਂ, ਪੱਥਰ ਹੋ ਗਿਆ ਹੋਵੇਂ ਜਿਵੇਂ। ਕਿਸੇ ਦੱਸਿਆ ਤੂੰ ਹੱਸਣਾ ਭੁੱਲ ਗਿਆ, ਤੂੰ ਬੋਲਦਾ ਨਹੀਂ ਸੀ। ਮੈਨੂੰ ਇਹ ਅਫਸੋਸ ਨਹੀਂ ਕਿ ਅੱਜ ਮੈਂ ਕਿਸੇ ਹੋਰ ਨਾਲ ਹਾਂ, ਇਹ ਗੱਲ ਦਾ ਜ਼ਰੂਰ ਅਫਸੋਸ ਆ ਕਿ ਤੂੰ ਮੈਨੂੰ ਕਦੇ ਬੇਵਫਾ ਨਹੀਂ ਕਿਹਾ। ਤੂੰ ਮੇਰੇ ਨਾਲ ਲੜਿਆ ਕਿਉਂ ਨਹੀਂ? ਤੂੰ ਸਭ ਕੁਝ ਆਪਣੇ ਅੰਦਰ ਹੀ ਕਿਉਂ ਰੱਖ ਲਿਆ? ਠੀਕ ਆ, ਚੱਲ ਖਿਆਲ ਰੱਖੀਂ ਆਪਣਾ। ਜੇ ਤੇਰੇ ਵਰਗੇ ਖੋ ਜਾਣ ਨਾ, ਤਾਂ ਲੱਭਦੇ ਨਹੀਂ ਹੁੰਦੇ।